ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਾਧ ਸੰਗਤ ਜੀ, ਬਸੰਤ ਦੀ ਰੁੱਤ ਚੱਲ ਰਹੀ ਆ। ਇਹ ਬਸੰਤ ਦੀ ਰੁੱਤ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਸੰਤ ਦੇ ਰਾਗ ਦੇ ਜਿੰਨੇ ਸ਼ਬਦ ਆ ਸਾਨੂੰ ਗਾਉਣ ਦੀ ਹਦਾਇਤ ਕਰਦੇ ਮਹਾਰਾਜ, ਕਿਉਂਕਿ ਇਹ ਬਸੰਤ ਦੀ ਰੁੱਤ ਜਿਹੜੀ ਆ ਇਹ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਮਾਘ ਦੀ ਸੰਗਰਾਂਦ ਵਾਲੇ ਦਿਨ ਇਸ ਦੀ ਆਰੰਭਤਾ ਹੁੰਦੀ ਆ ਤੇ ਇਸ ਦੀ ਜਿਹੜੀ ਸੰਪੂਰਨਤਾ ਵਾ, ਸਮਾਪਤੀ ਆ, ਉਹ ਹੋਲੇ ਮਹੱਲੇ ਵਾਲੇ ਦਿਨ ਸ੍ਰੀ ਅਨੰਦਪੁਰ ਸਾਹਿਬ ਵਿਖੇ ਕੀਤੀ ਜਾਂਦੀ ਆ। ਸੋ ਬੜੇ ਸ਼ਬਦ ਆ ਬਸੰਤ ਰਾਗ ਦੇ ਅੰਦਰ, ਪਰ ਇੱਕ ਬੜੀ ਸਰਲ ਤੇ ਸੌਖੀ ਬਾਣੀ ਮਹਾਰਾਜ ਨੇ ਸਾਨੂੰ ਦਿੱਤੀ ਆ ਪੜ੍ਹਨ ਨੂੰ ਸਾਰੇ ਗੁਰਸਿੱਖਾਂ ਨੂੰ, ਕਿ nitnem ਦੇ ਨਾਲ ਸੁੰਦਰ ਗੁੜਕੇ ਵਿੱਚ ਵੀ ਖਾਸ ਕਰਕੇ ਇਹ ਬਾਣੀ ਦਿੱਤੀ ਹੁੰਦੀ ਆ। ਇਸ ਬਾਣੀ ਦਾ ਨਾਮ ਆ ਬਸੰਤ ਕੀ ਵਾਰ ਮਹੱਲ ਪੰਜਵਾਂ। ਇਹ ਸਾਰੇ ਗੁਰਸਿੱਖਾਂ ਨੂੰ nitnem ਨਾਲ ਪੜ੍ਹਨੀ ਚਾਹੀਦੀ ਆ। ਕਈ ਤੇ ਇਸ ਦੇ ਗਿਆਰਾਂ ਪਾਠ, ਇਕਵੰਜਾ ਪਾਠ, ਕੋਈ ਪੰਜ ਪਾਠ ਕਰਦਾ, ਪਰ ਬਹੁਤਾ ਨਹੀਂ, ਇੱਕ ਪਾਠ ਤੇ ਜ਼ਰੂਰ ਕਰਿਆ ਕਰੀਏ ਸਾਧ ਸੰਗਤ ਜੀ ਇਹਦਾ ਰੋਜ਼, ਕਿਉਂਕਿ ਮਹਾਰਾਜ ਇਹਦੇ ਵਿੱਚ ਕਹਿ ਰਹੇ ਹਰਿਆ ਭਰਿਆ ਹੋ ਜਾਏਗਾ ਜੇ ਤੂੰ ਬਸੰਤ ਕੀ ਵਾਰ ਨਾਲ ਜੁੜ ਜਾਏਗਾ, ਤੂੰ ਪ੍ਰਫੁੱਲਤ ਹੋ ਜਾਏਗਾ, ਆਨੰਦਮਈ ਹੋ ਜਾਏਗਾ, ਸੁੱਖਾਂ ਵਾਲਾ ਹੋ ਜਾਏਗਾ। ਸੋ ਆਪਾਂ ਉਹ ਬਾਣੀ ਦਾ ਪਾਠ ਆਪ ਜੀ ਨਾਲ ਰਲ ਮਿਲ ਕੇ ਉਚਾਰਨ ਕਰਾਂਗੇ, ਸਾਂਝ ਪਾਵਾਂਗੇ, ਪਾਠ ਸਾਰੇ ਆਪਾਂ ਪੜਾਂਗੇ ਤੇ ਸੁਣਾਂਗੇ। ਵਾਹਿਗੁਰੂ ਸਾਹਿਬ ਜੀ। ਬਸੰਤ ਕੀ ਵਾਰ ਮਹੱਲ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਏ ਕੈ ਹੋ ਹੋ ਹਰਿਆ ਭਾਈ, ਕਰਮ ਲਿਖੰਤੈ ਪਾਈਐ ਇਹ ਰੁੱਤ ਸੁਹਾਈ। ਵਣ ਤ੍ਰਿਣ ਤ੍ਰਿਭਵਨ ਮੌਲਿਆ ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੁਖ ਊਪਜੈ ਲੱਥੀ ਸਭ ਛਾਈ। ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨ ਧਾਈ। ਪੰਜੇ ਬੱਧੇ ਮਹਾਬਲੀ ਘਰ ਸੱਚਾ ਢੋਆ। ਆਪਣੇ ਚਰਨ ਜਪਾਇਨ ਵਿੱਚ ਦਈਓ ਖੜੋਆ। ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਰੋਆ। ਦਿਨ ਰੈਣ ਨਾਮ ਧਿਆਏ ਦਾ ਫਿਰ ਪਾਏ ਨ ਮੁਆ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ। ਕਿੱਥੋਂ ਉਪਜੈ ਕਹਿ ਰਹੈ ਕਹਿ ਮਾਹਿ ਸਮਾਵੈ। ਜੀ ਜੰਤ ਸਭ ਖਸਮ ਕੇ ਕੌਣ ਕੀਮਤ ਪਾਵੈ। ਕਹਿਨ ਧਿਆਇਨ ਸੁਣਨ ਨਿਤ ਸੇ ਭਗਤ ਸੁਹਾਵੈ। ਅਗਮ ਅਗੋਚਰ ਸਾਹਿਬੋ ਦੂਸਰ ਲਵੈ ਨ ਲਾਵੈ। ਸੱਚ ਪੂਰੈ ਗੁਰ ਉਪਦੇਸਿਆ ਨਾਨਕ ਸੁਣਾਵੈ। ਅਗਮ ਅਗੋਚਰ ਸਾਹਿਬੋ ਦੂਸਰ ਲਵੈ ਨ ਲਾਵੈ।
ਸੱਚ ਪੂਰੈ ਗੁਰ ਉਪਦੇਸਿਆ, ਨਾਨਕ ਸੁਣਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।